ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Car Bazar PB-29 ਦੇ ਵਿੱਚ। ਤੇ ਅੱਜ ਆਪਾਂ ਖੜੇ ਸੀ ਵਿਸ਼ਵਕਰਮਾ ਮੋਟਰ ਗੈਰੇਜ ਮੁੱਦਕੀ ਵਿਖੇ। ਬਾਈ ਜੀ ਹੁਣਾਂ ਦਾ ਰਿਪੇਅਰ ਦਾ ਕੰਮ ਵੀ ਹੈ ਤੇ ਨਾਲ ਹਲਕਾ ਫੁਲਕਾ ਸੇਲ ਪਰਚੇਜ਼ ਦਾ ਕੰਮ ਵੀ ਕਰਦੇ ਆ। ਬਾਈ ਹੁਣਾਂ ਕੋਲੇ ਅੱਜ ਤਿੰਨ ਗੱਡੀਆਂ ਹੈ, ਜਿਹਦੀ ਆਪਾਂ ਡਿਟੇਲ 'ਚ ਗੱਲ ਕਰਾਂਗੇ। ਜਿਹੜੀ ਆ ਉਰਲੇ ਸਾਈਡ ਡਿਜ਼ਾਇਰ ਖੜੀ ਹੈ, ਇਹ ਕਿਸੇ ਆਮ ਘਰ ਦੀ ਗੱਡੀ ਹੈ, ਉਹ ਬਾਈ ਹੁਣਾਂ ਕੋਲੇ ਵੇਚਣ ਵਾਸਤੇ ਖਲਿਆਰ ਕੇ ਗਏ ਹੈ। ਆਹ ਦੋ ਗੱਡੀਆਂ ਬਾਈ ਹੁਣਾਂ ਦੀਆਂ ਪਰਚੇਜ਼ ਕੀਤੀਆਂ ਹੋਈਆਂ ਤੇ ਇਹ ਸੇਲ ਵਾਸਤੇ ਆ। ਉਹ ਡਿਜ਼ਾਇਰ ਵੀ ਸੇਲ ਵਾਸਤੇ, ਉਹਦੀ ਆਪਾਂ ਕਰਦੇ ਹਾਂ ਗੱਲਬਾਤ ਡਿਟੇਲ ਦੇ ਵਿੱਚ। ਪਹਿਲੀ ਗੱਡੀ ਆਪਣੇ ਕੋਲੇ ਬਾਈ ਜੀ ਮਰੂਤੀ ਹੈ, ਇਹ ਹੈਗੀ ਹੈ 2005 ਮਾਡਲ। ਬਹੁਤ ਸ਼ਾਨਦਾਰ ਗੱਡੀ ਹੈ ਬਾਈ ਜੀ, ਕੰਡੀਸ਼ਨ ਵਾਈਜ਼ ਰੰਗ ਬੰਨ ਪੱਖੋਂ ਐਨ ਓਕੇ ਪਈ ਹੈ। ਆਪਾਂ ਤੁਹਾਨੂੰ ਅੰਦਰੋਂ ਚੈੱਕ ਕਰਵਾ ਦਿੰਦੇ ਆ। 02 ਇੰਜਣ ਹੈ ਇਹਦਾ ਤੇ ਮੈਟਿੰਗ ਵਗੈਰਾ ਹੋਈ ਵੀ ਹੈ। ਸੀਟ ਕਵਰ ਬਹੁਤ ਸ਼ਾਨਦਾਰ ਲੱਗੇ ਹੈ ਗੱਡੀ ਦੇ ਵਿੱਚ। ਬੈਕ ਸੀਟ ਹੈ ਜਿਹੜੀ, ਉਹ ਵੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈ। ਐਂਡਰਾਇਡ ਸਿਸਟਮ ਵਿੱਚ ਲੱਗਾ ਹੋਇਆ ਹੈ ਤੇ ਰਿਮੋਟ ਤੇ ਜਿਹੜੀ ਹੈਗੀ ਗੱਡੀ ਲੌਕ ਅਨਲੌਕ, ਜਿਹੜਾ ਆਪਾਂ ਕਹਿ ਲਈਏ ਦੂਸਰਾ ਸਿਸਟਮ ਲੱਗਾ ਹੋਇਆ ਤੇ ਬੈਕ ਕੈਮਰਾ ਵੀ ਗੱਡੀ ਦੇ ਵਿੱਚ ਲੱਗਾ ਹੈ ਤੇ ਇਹ ਨਾਨ ਏਸੀ ਗੱਡੀ ਹੈ। ਠੀਕ ਹੈ ਜੀ। ਪ੍ਰਾਈਸ ਬਾਈ ਜੀ ਹੁਣਾਂ ਨੇ ਇਹਦਾ ਰੱਖਿਆ ਸਿਰਫ 55,000 ਰੁਪਈਆ ਤੇ ਟਾਇਰ ਮੰਨ ਕੇ ਚਲੋ ਅਜੇ 70 ਪੈਸੇ ਇਹਦੇ ਹੈਗੇ ਆ। ਗੱਡੀ ਤੁਸੀਂ ਚੈੱਕ ਕਰ ਲਓ, ਪੱਕੇ ਪੰਜਾਬ ਦਾ ਨੰਬਰ ਹੈ ਮੋਗੇ ਦਾ ਤੇ ਰੰਗ ਬੰਨ ਪੱਖੋਂ ਗੱਡੀ ਐਨ ਓਕੇ ਕੰਡੀਸ਼ਨ ਦੇ ਵਿੱਚ ਹੈ। ਨੰਬਰ ਬਾਈ ਹੁਣਾਂ ਦਾ ਸਕਰੀਨ ਤੇ ਚੱਲ ਰਿਹਾ, ਜੇ ਕਿਸੇ ਵੀਰ ਨੂੰ ਜੱਚਦੀ ਹੈ ਤਾਂ ਬਾਈ ਜੀ ਹੁਣਾਂ ਨਾਲ ਕਰ ਸਕਦੇ ਹੋ ਤੁਸੀਂ ਗੱਲਬਾਤ। ਤੇ ਆਪਾਂ ਕਰਦੇ ਹਾਂ ਅਗਲੀ ਗੱਡੀ ਬਾਰੇ ਗੱਲ। ਅਗਲੀ ਗੱਡੀ ਬਾਈ ਜੀ ਬਰੀਜ਼ਾ, 2017 ਮਾਡਲ ਹੈ, ਬਿਲਕੁਲ ਐਨ ਓਕੇ ਕੰਡੀਸ਼ਨ ਦੀ ਹੈ। ਬਹੁਤ ਸ਼ਾਨਦਾਰ ਅਲਾਏ ਵੀਲ ਲੱਗੇ ਆ, ਅਪੋਲੋ ਦੇ ਟਾਇਰ ਹੈ, ਮੰਨ ਕੇ ਚੱਲੋ 85 ਪੈਸੇ ਦੇ ਲਗਭਗ ਪਏ ਅਜੇ। ਆਪਾਂ ਤੁਹਾਨੂੰ ਅੰਦਰੋਂ ਚੈੱਕ ਕਰਵਾਉਂਦੇ ਆ। ਅੰਦਰੋਂ ਗੱਡੀ ਡੈਸ਼ਬੋਰਡ ਵਗੈਰਾ ਐਨ ਬਿਲਕੁਲ ਸਕ੍ਰੈਚਲੈਸ ਹੈ, ਕੋਈ ਵੀ ਡੈਮੇਜ, ਕੋਈ ਝਰੀਟ, ਕੋਈ ਇਸ ਤਰ੍ਹਾਂ ਦੀ ਨਹੀਂ ਹੈਗੀ ਕਮੀ ਗੱਡੀ ਦੇ ਵਿੱਚ। ਸੀਟ ਕਵਰ ਬਹੁਤ ਸ਼ਾਨਦਾਰ ਲੱਗੇ ਹੋਏ ਹੈ। ਠੀਕ ਹੈ ਜੀ। ਬੈਕ ਸੀਟ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਐਨ ਓਕੇ ਕੰਡੀਸ਼ਨ ਦੇ ਵਿੱਚ ਹੈ, ਕਿਤੋਂ ਕੋਈ ਜਮੀ ਨਹੀਂ, ਜਮਕਦੀ ਨਹੀਂ ਗੱਡੀ। ਠੀਕ ਹੈ ਜੀ। ਬਹੁਤ ਸ਼ਾਨਦਾਰ ਮੈਟਿੰਗ ਵਗੈਰਾ ਹੋਈ ਵੀ ਆ, ਆਪਾਂ ਤੁਹਾਨੂੰ ਥੱਲਿਓਂ ਚੈੱਕ ਕਰਵਾ ਦਿੰਦੇ ਆ। ਤੇ ਪੁਸ਼ ਬਟਨ ਸਟਾਰਟ ਹੈ ਬਾਈ ਜੀ। ਠੀਕ ਹੈ, ਸਾਰੀ ਸਟੀਅਰਿੰਗ ਕੰਟਰੋਲ ਗੱਡੀ ਹੈ, ਐਂਡਰਾਇਡ ਸਿਸਟਮ ਇਹਦੇ ਵਿੱਚ ਆਉਂਦਾ ਹੀ ਆ, ਲੱਗਾ ਹੋਇਆ ਉਹ। ਆਪ ਹਿੰਜ ਵਗੈਰਾ ਚੈੱਕ ਕਰ ਲਓ, ਬਿਲਕੁਲ ਐਨ ਓਕੇ ਕੰਡੀਸ਼ਨ ਦੇ ਵਿੱਚ ਹੈ, ਕਿਤੇ ਜੰਗਾਲ ਨਹੀਂ ਲੱਗਿਆ। ਬਾਰੀਆਂ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਆ, ਬਿਲਕੁਲ ਐਨ ਓਕੇ ਕੰਡੀਸ਼ਨ ਦੇ ਵਿੱਚ ਹੈ, ਕਿਤੇ ਜੰਗਾਲ ਵਗੈਰਾ ਦੀ ਨਿਸ਼ਾਨੀ ਨਹੀਂ ਗੀ। ਬਟਨ ਵਗੈਰਾ ਬਿਲਕੁਲ ਸਾਫ਼ ਪਏ ਆ, ਕਿਤੋਂ ਮਿਸਪ੍ਰਿੰਟ ਨਹੀਂ ਹੋਏਗੇ। ਬੈਕ ਸਾਈਡ ਤੋਂ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਬੈਕ ਸਾਈਡ ਤੋਂ ਵੀ ਐਨ ਓਕੇ ਕੰਡੀਸ਼ਨ ਦੇ ਵਿੱਚ ਬਾਈ ਜੀ, ਕਿਤੋਂ ਕੋਈ ਬਾਰੀਆਂ ਦੇ ਵਿੱਚ ਤੇ ਸਕ੍ਰੈਚ ਨਹੀਂ, ਕੋਈ ਝਰੀਟ ਨਹੀਂ, ਕੋਈ ਡੈਮੇਜ ਨਹੀਂ। ਮੈਟਿੰਗ ਵਗੈਰਾ ਬਹੁਤ ਸੋਹਣੀ ਹੋਈ ਵੀ ਹੈ। ਰੂਫ ਚੈੱਕ ਕਰ ਲਓ, ਬਿਲਕੁਲ ਐਨ ਸਾਫ਼ ਪਿਆ, ਕਿਤੇ ਕੋਈ ਫਟਿਆ ਨਹੀਂ, ਕਿਤੇ ਕੋਈ ਦਾਗ ਵਗੈਰਾ ਨਹੀਂ ਜਾਂ ਕੋਈ ਮੈਲਾ ਨਹੀਂ।
ਟਾਇਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਹੈ, ਬਹੁਤ ਵਧੀਆ ਸ਼ਾਨਦਾਰ ਅਲਾਏ ਵੀਲ ਲੱਗਿਆ ਤੇ 85% ਦੇ ਲਗਭਗ ਟਾਇਰ ਗੱਡੀ ਦੇ ਅਜੇ ਹੈਗੇ ਆ। ਠੀਕ ਹੈ ਜੀ, ਹਰਿਆਣੇ ਦਾ ਨੰਬਰ ਹੈ। NOC ਦੇ ਨਾਲ ਬਾਈ ਜੀ ਹੁਣਾਂ ਨੇ ਪ੍ਰਾਈਸ ਰੱਖਿਆ ਹੈਗਾ ਇਹਦਾ NOC ਦੇ ਨਾਲ 6.5 ਲੱਖ ਰੁਪਈਆ। ਡੀਜ਼ਲ ਵੇਰੀਐਂਟ ਦੀ ਗੱਡੀ ਹੈ ਬਾਈ ਜੀ, ZDI plus ਹੈ ਇਹ। ਤੇ ਕੰਡੀਸ਼ਨ ਵਾਈਜ਼ ਗੱਡੀ ਬਹੁਤ ਸਾਫ਼ ਪਈ ਹੈ ਤੇ ਰੇਟ ਵੀ ਮੈਨੂੰ ਬਿਲਕੁਲ ਜਾਇਜ਼ ਲੱਗ ਰਿਹਾ। ਬਾਕੀ ਤੁਸੀਂ ਸਕਰੀਨ ਤੇ ਨੰਬਰ ਚੱਲ ਰਿਹਾ, ਜੇ ਕਿਸੇ ਵੀਰ ਨੂੰ ਗੱਡੀ ਜੱਚਦੀ ਹੈ ਬਾਈ ਜੀ ਹੁਣਾਂ ਨਾਲ ਗੱਲਬਾਤ ਕਰ ਲਿਓ, ਕਿਉਂਕਿ ਅਸੀਂ ਗਾਹਕ ਦਾ ਦੱਸਿਆ ਰੇਟ ਹੀ ਦੱਸ ਸਕਦੇ ਹੁੰਦੇ ਆ। ਵਾਧਾ ਘਾਟਾ ਜਿੰਨਾ ਕੁ ਹੋਇਆ ਮਾਣ ਤਾਣ ਬਾਈ ਜੀ ਹੁਣੀ ਜ਼ਰੂਰ ਕਰ ਦੇਣਗੇ, ਤੁਸੀਂ ਆ ਕੇ ਗੱਲਬਾਤ ਕਰ ਲਿਓ। ਰੰਗ ਬੰਨ ਪੱਖੋਂ ਬਾਈ ਜੀ ਗੱਡੀ ਬਹੁਤ ਸਾਫ਼ ਪਈ ਹੈ, ਬਹੁਤ ਸ਼ਾਨਦਾਰ ਕੰਡੀਸ਼ਨ 'ਚ ਹੈ। ਅਗਲੀ ਗੱਡੀ ਹੈਗੀ ਆਪਣੇ ਕੋਲੇ Swift Dzire. ਇਹ ਬਾਈ ਜੀ ਹੁਣਾਂ ਦੀ ਖਰੀਦੀ ਵੀ ਨਹੀਂ ਗੀ, ਇਹ ਬਾਈ ਜੀ ਹੁਣਾਂ ਕੋਲੇ ਕੋਈ ਉੱਦਾਂ ਘਰੇਲੂ ਗੱਡੀ ਹੈ, ਮਤਲਬ ਸੇਲ ਦੇ ਲਈ ਵੀਰ ਰੋਕ ਕੇ ਗਿਆ। ਇਹ ਹੈਗੀ ਹੈ 2013 ਮਾਡਲ Swift Dzire ਤੇ ਕੱਪ ਵੀਲ ਲੱਗੇ ਬਾਈ ਜੀ, ਤੇ ਟਾਇਰ ਮੰਨ ਕੇ ਚੱਲੋ ਅਜੇ ਇਹਦੇ ਵੀ 75% ਦੇ ਲਗਭਗ ਪਏ ਆ। ਆਪਾਂ ਤੁਹਾਨੂੰ ਅੰਦਰੋਂ ਗੱਡੀ ਚੈੱਕ ਕਰਾਉਂਦੇ ਆ। ਕੰਡੀਸ਼ਨ ਵਾਈਜ਼ ਗੱਡੀ ਬਹੁਤ ਵਧੀਆ, ਇੰਟੀਰੀਅਰ ਵਾਈਜ਼ ਵੀ ਬਿਲਕੁਲ ਐਨ ਓਕੇ ਹੈ। ਮੈਚਿੰਗ ਸੀਟ ਕਵਰ ਵਗੈਰਾ ਲੱਗੇ ਹੋਏ ਨੇ। ਸਾਰੀ ਅੰਦਰੋਂ ਗੱਡੀ ਬਿਲਕੁਲ ਐਨ ਸ਼ਾਨਦਾਰ ਹੈ। ਡੈਸ਼ਬੋਰਡ ਵਗੈਰਾ ਬਿਲਕੁਲ ਸਕ੍ਰੈਚਲੈਸ, ਕਿਤੇ ਕੋਈ ਡੈਮੇਜ ਨਹੀਂ। ਬਹੁਤ ਸੋਹਣੇ ਮੈਟ ਵਗੈਰਾ ਜਿਹੜੇ ਬਾਈ ਨੇ ਲਾਏ ਹੋਏ ਨੇ, ਸ਼ੌਂਕ ਨਾਲ ਰੱਖੀ ਵੀ ਹੈ ਘਰੇ ਗੱਡੀ, ਕਿਸੇ ਕਾਰਨ ਹੁਣ ਬਾਈ ਵੇਚ ਰਿਹਾ। ਤੇ ਕੰਡੀਸ਼ਨ ਵਾਈਜ਼, ਇੰਟੀਰੀਅਰ ਵਾਈਜ਼ ਵੀ ਗੱਡੀ ਬਾਈ ਜੀ ਬਿਲਕੁਲ ਐਨ ਓਕੇ ਹੈ। ਚੰਗੀ ਤਰ੍ਹਾਂ ਤੁਸੀਂ ਚੈੱਕ ਕਰ ਲਓ। ਬਾਕੀ ਸਕਰੀਨ ਤੇ ਨੰਬਰ ਮੈਂ ਪਾਇਆ ਹੋਇਆ ਚੱਲ ਰਿਹਾ, ਜੇ ਕਿਸੇ ਵੀਰ ਨੂੰ ਜੱਚਦੀ ਹੈ ਤਾਂ ਇਹਦੇ ਬਾਰੇ 'ਚ ਵੀ ਤੁਸੀਂ ਗੱਲ ਕਰ ਸਕਦੇ ਹੋ। ਰੰਗ ਬੰਨ ਪੱਖੋਂ ਐਨ ਓਕੇ ਪਈ ਹੈ ਬਾਈ ਜੀ। ਬਾਰੀਆਂ ਤੁਹਾਨੂੰ ਆਪਾਂ ਚੈੱਕ ਕਰਵਾ ਦਿੰਦੇ ਹਾਂ, ਜਿੱਥੇ ਜ਼ਿਆਦਾ ਜੰਗਾਲ ਦਾ ਖਦਸ਼ਾ ਹੁੰਦਾ ਉੱਥੋਂ ਬਿਲਕੁਲ ਐਨ ਓਕੇ ਕੰਡੀਸ਼ਨ ਦੇ ਵਿੱਚ ਪਈਆਂ। ਆਪਾਂ ਤੁਹਾਨੂੰ ਬੈਕ ਵਿੰਡੋ ਤੋਂ ਵੀ ਗੱਡੀ ਚੈੱਕ ਕਰਵਾ ਦਿੰਦੇ ਹਾਂ। ਕਲੈਂਪਾਂ ਦੇ ਲੌਕ ਦੇਖ ਲਓ ਸੀਟਾਂ ਦੇ, ਬਿਲਕੁਲ ਐਨ ਓਕੇ ਪਏ ਆ, ਕਿਤੇ ਕੋਈ ਜੰਗਾਲ ਵਗੈਰਾ ਨਹੀਂ ਹੈਗਾ, ਕਿਤੇ ਕੋਈ ਗਲੇ ਦੀ ਜਾਂ ਖਰਾਬ ਹੋਏ ਦੀ ਜਿਹੜੀ ਨਿਸ਼ਾਨੀ ਨਹੀਂ ਹੈਗੀ, ਬਿਲਕੁਲ ਐਨ ਓਕੇ ਕੰਡੀਸ਼ਨ ਦੇ ਵਿੱਚ ਪਈ ਹੈ। ਠੀਕ ਹੈ ਜੀ, ਰੂਫ ਵਗੈਰਾ ਵੀ ਬਿਲਕੁਲ ਓਕੇ ਆ, ਸੀਟ ਕਵਰ ਬਹੁਤ ਸ਼ਾਨਦਾਰ ਲੱਗੇ ਹੋਏ ਨੇ, ਮੈਚ ਕਰਦੇ ਨੇ ਇੰਟੀਰੀਅਰ ਦੇ ਨਾਲ ਗੱਡੀ ਦੇ, ਬਿਲਕੁਲ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਹੈ। ਤੇ ਆਪਾਂ ਤੁਹਾਨੂੰ ਗੋਲੇ ਵਗੈਰਾ ਚੈੱਕ ਕਰਵਾ ਦਿੰਦੇ, ਕਿਤੇ ਜੰਗਾਲ ਵਗੈਰਾ ਨਹੀਂ ਲੱਗਾ ਬਾਈ ਜੀ, ਐਨ ਓਕੇ ਕੰਡੀਸ਼ਨ ਦੀ ਗੱਡੀ ਹੈ। ਬਾਕੀ ਨੰਬਰ ਮੈਂ ਤੁਹਾਨੂੰ ਜਿਵੇਂ ਤੁਹਾਨੂੰ ਕਿਹਾ ਵੀ ਸਕਰੀਨ ਤੇ ਚੱਲ ਰਿਹਾ, ਤੁਸੀਂ ਆਪ ਆ ਕੇ ਗੱਡੀ ਦੇਖ ਕੇ ਹੈ ਨਾ, ਚੰਗੀ ਤਰ੍ਹਾਂ ਚੈੱਕ ਕਰਕੇ, ਆਪਦੀ ਚਲਾ ਕੇ, ਕਾਗਜ਼ ਪੱਤਰ ਦੇਖ ਕੇ ਗੱਲਬਾਤ ਕਰ ਲਿਓ ਜੀ। ਤੇ ਪੰਜਾਬ ਦਾ ਬਾਈ ਜੀ ਨੰਬਰ ਹੈ ਪੱਕਾ, ਪੱਕੇ ਪੰਜਾਬ ਵਾਲਾ ਨੰਬਰ ਹੈ, ਕੱਟ ਕੇ ਨਹੀਂ ਲੱਗਾ ਹੋਇਆ। ਓਰੀਜਨਲ ਗੱਡੀ ਸਾਰੀ ਐਨ ਜੈਨੂਅਨ ਓਕੇ ਕੰਡੀਸ਼ਨ ਦੇ ਵਿੱਚ। ਤੁਸੀਂ ਸਾਡੇ ਚੈਨਲ ਤੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।